ਇਹ ਹੈ ਦੁਨੀਆ ਦੀ ਸਭ ਤੋਂ ਵੱਡੀ ਬਾਵੜੀ, ਜਿਹੜੀ ਕਿ ਭਾਰਤ ਦੇ ਰਾਜਸਥਾਨ ਦੇ ਵਿੱਚ ਹੈ। ਇਸ ਤੋਂ ਵੱਡੀ ਤੇ ਖੂਬਸੂਰਤ ਬਾਵੜੀ ਦੁਨੀਆ ਦੇ ਵਿੱਚ ਹੋਰ ਕਿਤੇ ਨਹੀਂ ਮਿਲਦੀ। ਇਹ ਸਿਰਫ ਰਾਜਸਥਾਨ ਦੇ Abhaneri ਵਿੱਚ ਹੈ। त्रिदेव तीन फेस हैं शिव शिवा के हैं।
हाँ, तो first face the silent, second smile and third hungry.
ਮਿੱਤਰੋ, ਮੈਂ ਗੁਰਪ੍ਰੀਤ pashouria, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਰਾਜਸਥਾਨ ਦੇ ਪ੍ਰਸਿੱਧ ਇਤਿਹਾਸਕ ਸਮਾਰਕ Chand Baori, ਜੋ ਕਿ ਰਾਜਸਥਾਨ ਦੇ ਦੌਸਾ ਜ਼ਿਲ੍ਹੇ ਦੇ ਵਿੱਚ ਹੈ ਤੇ ਬਹੁਤ ਸਾਰੇ ਸਮਾਰਕ ਆਪਣੀ ਬੁੱਕਲ ਵਿੱਚ ਲੁਕੋਈ ਬੈਠਾ ਹੈ। ਇਹ ਹੈ Abhaneri ਪਿੰਡ, ਜਿਸ ਨੂੰ ਇਤਿਹਾਸ ਵਿੱਚ ਆਵਾ ਨਗਰੀ ਨਾਲ ਜਾਣਿਆ ਗਿਆ। ਆਵਾ ਨਗਰੀ ਭਾਵ ਖੁਸ਼ੀਆਂ ਦੀ ਨਗਰੀ। ਆਓ ਫਿਰ ਚੱਲੀਏ ਵਿਸ਼ਵ ਪ੍ਰਸਿੱਧ Abhaneri ਦੀ Chand Baori ਦੇਖਣ। ਇਸ ਲਈ ਸਾਨੂੰ ਲੈਣਾ ਪਵੇਗਾ ਟਿਕਟ, ਕਿਉਂਕਿ ਦੂਸਰੇ ਸਮਾਰਕਾਂ ਵਾਂਗ ਇਹ ਸਮਾਰਕ ਵੀ ਭਾਰਤੀ ਪੁਰਾਤੱਤਵ ਸਰਵੇਖਣ ਦੇ ਦੇਖ ਰੇਖ ਵਿੱਚ ਹੈ। ਅਸੀਂ ਇੱਥੋਂ ਲੈਂਦੇ ਹਾਂ ਟਿਕਟ ਤੇ ਨਾਲ ਹੀ ਗਾਈਡ ਲੈ ਕੇ ਚੱਲਦੇ ਹਾਂ ਅੰਦਰ। ਲਓ ਜੀ, ਪਹਿਲੀ ਨਜ਼ਰ ਤੁਹਾਨੂੰ ਇਹ ਬਹੁਤ ਸ਼ਾਨਦਾਰ ਰਚਨਾ ਨਜ਼ਰ ਆ ਰਹੀ ਹੈ। ਇਹ ਹੈ Chand Baori, ਤੁਸੀਂ ਦੇਖ ਸਕਦੇ ਹੋ। ਨਿਕੁੰਭ ਰਾਜਪੂਤ ਰਾਜੇ ਰਾਜਾ ਚਾਂਦ ਦੁਆਰਾ ਇਸ ਨੂੰ ਅੱਠਵੀਂ ਨੌਵੀਂ ਸਦੀ ਦੇ ਵਿੱਚ ਬਣਾਇਆ ਗਿਆ ਸੀ।
का नाम है Chand Baori एंड गांव का नाम है Abhaneri. Abhaneri की Chand Baori के नाम से बावड़ी को जाना जाता है। ये तो होगी बावड़ी और इसके पास में है मंदिर। मंदिर है हर्षित माता का। हर्षित माता मीन्स हर्ष उल्लास देने वाली माता। मंदिर और ये बावड़ी दोनों आठवीं नौवीं सेंचुरी के बने हुए हैं, आज से लगभग बारह सौ साल पहले के। बावड़ी तो बनाई थी पानी स्टोरेज के लिए और मंदिर बनाया था प्रार्थना के लिए। ये चौहान वंश के राजा चांद चंद्र ने बावड़ी को आठवीं नौवीं सेंचुरी में बनाया था। राजा का नाम चांद चंद्र था, तो उन्होंने अपने खुद के नाम पे बावड़ी का नाम दिया Chand Baori. एंड स्टेट का नाम है सर राजस्थान। तो राजस्थान क्या शुरू से ही पानी के लिए ड्राई एरिया रहा हुआ है, तो ये पानी स्टोरेज के लिए बावड़ी बनाई कि कुछ पानी तो जमीन के नीचे लेवल का पानी और कुछ पानी बारिश का यहाँ पे इकट्ठा हो जाता था। फिर यहाँ से जितनी भी जो गाँव की आबादी है वो सारी यहाँ से पानी को पीने के यूज में लेती।
ਵਰਗਾਕਾਰ ਦੀ ਇਹ ਬਾਵੜੀ ਚਾਰੇ ਭੁਜਾਵਾਂ ਤੋਂ ਪੈਂਤੀ ਪੈਂਤੀ ਮੀਟਰ ਚੌੜੀ ਹੈ। ਉੱਪਰੋਂ ਚੌੜੀ ਇਹ ਬਾਵੜੀ ਹੇਠਾਂ ਪਾਣੀ ਦੇ ਤਲ ਵੱਲ ਜਾਂਦਿਆਂ ਭੀੜੀ ਹੁੰਦੀ ਜਾਂਦੀ ਹੈ। ਬਾਵੜੀ ਵਿੱਚ ਹੇਠਾਂ ਹਰੇ ਰੰਗ ਦਾ ਭਾਅ ਮਾਰਦਾ ਖੜ੍ਹਾ ਪਾਣੀ ਨਜ਼ਰ ਆਉਂਦਾ ਹੈ, ਜੋ ਜ਼ਮੀਨੀ ਸਤਹ ਤੋਂ ਲਗਭਗ ਸੌ ਫੁੱਟ ਡੂੰਘਾ ਹੈ। ਬਾਵੜੀ ਤਿੰਨ ਪਾਸਿਆਂ ਤੋਂ ਪਾਣੀ ਦੇ ਤਲ ਤੱਕ ਜਾਣ ਲਈ ਤੇਰਾਂ ਮੰਜ਼ਲਾਂ ਹੇਠਾਂ ਉਤਰਨ ਲਈ ਪੈਂਤੀ ਸੌ ਪੌੜੀਆਂ ਹਨ। ਹਾਂਜੀ, ਪੈਂਤੀ ਸੌ ਪੌੜੀਆਂ। ਤੁਸੀਂ ਦੇਖੋ, ਅੱਠਵੀਂ ਨੌਵੀਂ ਸਦੀ ਦੇ ਵਿੱਚ ਬੇਹੱਦ ਖੂਬਸੂਰਤ ਜਿਓਮੈਟਰੀਕਲ ਰਚਨਾ ਬਣਾਉਣ ਦੇ ਲਈ ਕਿੰਨਾ ਸਮਾਂ ਤੇ ਕਿੰਨੀ ਕਲਾ ਲੱਗੀ ਹੋਵੇਗੀ। ਤੇ ਸਾਡਾ ਮਨ ਆਸ਼ਾਸ਼ ਕਰ ਉੱਠਦਾ ਉਹਨਾਂ ਸ਼ਿਲਪਕਾਰਾਂ ਨੂੰ, ਉਹਨਾਂ ਮਜ਼ਦੂਰਾਂ ਨੂੰ, ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਇੰਨੀ ਸ਼ਾਨਦਾਰ ਜਿਓਮੈਟਰੀਕਲ ਰਚਨਾ ਬਣਾਈ। ਤੇਰਾਂ ਮੰਜ਼ਲਾਂ ਧਰਤੀ ਦੇ ਵਿੱਚ, ਪੈਂਤੀ ਸੌ ਪੌੜੀਆਂ ਪਿਰਾਮਿਡ ਆਕਾਰ ਦੀਆਂ।
ਜਿਹੜੀ ਪੌੜੀ ਤੋਂ ਤੁਸੀਂ ਇੱਕ ਵਾਰੀ ਨੀਚੇ ਜਾਓਗੇ ਉਹ 'ਤੇ ਵਾਪਸ ਨਹੀਂ ਆ ਸਕਦੇ, ਇਸ ਲਈ ਇਸ ਨੂੰ ਭੂਲ ਭੁਲੱਈਏ ਦੀ ਬਾਵੜੀ ਵੀ ਕਿਹਾ ਜਾਂਦਾ ਹੈ। ਪੁਰਾਣੇ ਸਮੇਂ ਵਿੱਚ ਕਿਸੇ ਤਿਉਹਾਰ ਵੇਲੇ ਜਦੋਂ ਇਸ ਦੀ ਹਰ ਇੱਕ ਪੌੜੀ 'ਤੇ ਦੀਵਾ ਜਗਾਇਆ ਜਾਂਦਾ ਹੋਵੇਗਾ ਜਾਂ ਮੀਂਹ ਪੈਂਦੇ ਸਮੇਂ ਇਸ ਦੇ ਕੱਲੀ ਕੱਲੀ ਪੌੜੀ ਤੋਂ ਹੇਠਾਂ ਡਿੱਗਦੀਆਂ ਨਿੱਕੀਆਂ ਨਿੱਕੀਆਂ ਆਬਸ਼ਾਰਾਂ, ਉਸ ਦ੍ਰਿਸ਼ ਦੀ ਤੁਸੀਂ ਕਲਪਨਾ ਹੀ ਕਰ ਸਕਦੇ ਹੋ, ਉਸ ਨੂੰ ਮਹਿਸੂਸ ਹੀ ਕਰ ਸਕਦੇ ਹੋ, ਉਸ ਨੂੰ ਸ਼ਬਦਾਂ ਵਿੱਚ ਨਹੀਂ ਬਿਆਨਿਆ ਜਾ ਸਕਦਾ। ਬਹੁਤ ਖੂਬਸੂਰਤ ਹੈ ਇਹ Chand Baori, ਜਿਸ ਨੂੰ ਕਿ ਬਣਾਇਆ ਤਾਂ ਗਿਆ ਸੀ ਪਾਣੀ ਨੂੰ ਸਟੋਰ ਕਰਨ ਦੇ ਲਈ, ਕਿਉਂਕਿ ਰਾਜਸਥਾਨ ਦੇ ਇਸ ਹਿੱਸੇ ਦੇ ਵਿੱਚ ਪਾਣੀ ਦੀ ਕਮੀ ਹੈ। ਉੱਪਰ ਉੱਡਦੇ ਪੰਛੀਆਂ ਨੂੰ ਦੇਖੋ, ਬਹੁਤ ਸੋਹਣਾ ਦ੍ਰਿਸ਼ ਜਿਹੜਾ ਹੈਗਾ ਤੁਹਾਡੇ ਨਜ਼ਰੀ ਪਵੇਗਾ। ਇਹ ਭਾਰਤੀ ਸ਼ਿਲਪਕਾਰੀ ਦਾ ਬੇਜੋੜ ਨਮੂਨਾ ਹੈ Chand Baori. ਜੇਕਰ ਤੁਸੀਂ ਹੇਠਾਂ ਵੱਲ ਦੇਖੋ ਤਾਂ ਉਹ ਸਾਹਮਣੇ ਜੋ ਤੁਹਾਨੂੰ ਨਜ਼ਰ ਆ ਰਿਹਾ, ਇਹ ਮਹਿਲ ਬਣਾਏ ਗਏ ਸੀ। ਇਸ ਦੇ ਅੰਦਰ ਕਮਰੇ ਨੇ, ਭੂਮੀਗਤ ਕਮਰੇ। ਜਿਸ ਵੇਲੇ ਗਰਮੀ ਹੁੰਦੀ ਹੋਵੇਗੀ ਤਾਂ ਇੱਥੇ ਆ ਕੇ ਜਿਹੜੇ ਉਹ ਰਾਜੇ ਬੈਠਦੇ ਸਨ ਤੇ ਉਹਨਾਂ ਨੂੰ ਠੰਡਕ ਮਹਿਸੂਸ ਹੁੰਦੀ ਹੋਵੇਗੀ।
अगर हम जैसे कहीं से फोटो वगैरह मिल जाए तो महल तोड़ रखा है।
ਤੇ ਇਹ ਮੂਰਤੀਆਂ ਦੇਖੋ, ਇਸ ਦੇ ਆਲੇ ਦੁਆਲੇ ਇੱਕ ਗੈਲਰੀ ਹੈ ਪੂਰੀ ਮੂਰਤੀਆਂ ਦੀ, ਜੋ ਅੱਠਵੀਂ ਨੌਵੀਂ ਸਦੀ ਦੀਆਂ ਹਨ। Chand Baori ਦੇ ਚਾਰੇ ਪਾਸੇ ਇੱਕ ਇਹ ਗਲਿਆਰੇ ਜਿਹੜੇ ਇਹ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਉਹ ਨੀਚੇ ਤੱਕ ਪਾਣੀ ਅੱਜ ਵੀ ਨਜ਼ਰ ਆਉਂਦਾ ਇਹਦੇ ਵਿੱਚ। ਕਹਿੰਦੇ ਵੀ ਕਿਸੇ ਸਮੇਂ ਇੱਥੇ ਸੁਰੰਗਾਂ ਹੁੰਦੀਆਂ ਸੀ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ। ਅੱਜ ਵੀ ਹੁਣ ਅੱਜ ਕੱਲ੍ਹ ਕਹਿੰਦੇ ਇਹ ਝੂਲਣੀ ਇਕਾਦਸ਼ੀ ਵਾਲੇ ਦਿਨ ਹੀ ਖੋਲ੍ਹੀ ਜਾਂਦੀ ਹੈ, ਉਦੋਂ ਨੀਚੇ ਤੱਕ ਜਾਣ ਦੀ ਆਗਿਆ ਮਿਲਦੀ ਹੈ ਲੋਕਲ ਲੋਕਾਂ ਨੂੰ, ਪਰ ਹੁਣ ਨਹੀਂ, ਵੈਸੇ ਬੰਦ ਕਰ ਦਿੱਤਾ। ਇੱਥੇ ਬਹੁਤ ਸਾਰੀਆਂ ਫਿਲਮਾਂ ਦੀ ਸ਼ੂਟਿੰਗ ਹੁੰਦੀ ਰਹਿੰਦੀ ਹੈ, ਹਾਲੀਵੁੱਡ ਦੀਆਂ, ਬਾਲੀਵੁੱਡ ਦੀਆਂ, ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਇੱਥੇ ਫਿਲਮਾਈਆਂ ਗਈਆਂ ਨੇ। ਤਾਂ ਬਹੁਤ ਕਮਾਲ ਦੀ ਜਿਹੜੀ ਇਹ ਹੈਗੀ ਆ ਬਾਵੜੀ, ਅਤੇ ਤੁਸੀਂ ਦੇਖ ਸਕਦੇ ਹੋ ਮੂਰਤੀਆਂ ਬਣੀਆਂ ਨੇ ਉਹ ਪਿੱਲਰਾਂ 'ਤੇ। ਕਿਸੇ ਸਮੇਂ ਪਾਣੀ ਨੀਚੋਂ ਖਿੱਚਿਆ ਜਾਂਦਾ ਸੀ, ਉਹ ਸਾਹਮਣੇ ਥੜਾ ਬਣਿਆ ਹੋਇਆ ਅਤੇ ਇਹਦੇ ਪਿੱਛੇ ਬਹੁਤ ਸਾਰੇ ਕਮਰੇ ਆ, ਨੀਚੇ ਭੂਮੀਗਤ ਕਮਰੇ ਆ। ਅੱਜ ਵੀ ਕੁਝ ਕੁ ਖੁੱਲ੍ਹੇ ਆ, ਪਰ ਜਾਣ ਦੀ ਆਗਿਆ ਨਹੀਂ ਦਿੰਦੇ ਹੈਗੇ, ਇਸ ਨੂੰ ਕਿਸੇ ਵਜ੍ਹਾ ਕਾਰਨ ਬੰਦ ਕਰਤਾ। ਪਰ ਪਿੰਡ ਵਾਲਿਆਂ ਦੇ ਲਈ ਜਲ ਝੂਲਣੀ ਇਕਾਦਸ਼ੀ ਇੱਕ ਤਿਉਹਾਰ ਹੁੰਦਾ, ਉਸ ਵੇਲੇ ਇਸ ਨੂੰ ਖੋਲ੍ਹਿਆ ਜਾਂਦਾ ਤਾਂ ਉਹ ਨੀਚੇ ਤੱਕ ਜਾ ਸਕਦੇ ਆ। ਅਤੇ ਇਹ ਸਾਰੇ ਗਲਿਆਰੇ ਜੋ ਤੁਸੀਂ ਦੇਖ ਸਕਦੇ ਇਹਦੇ ਆਲੇ ਦੁਆਲੇ, ਇਹਨਾਂ ਦੇ ਵਿੱਚ ਅੱਠਵੀਂ ਨੌਵੀਂ ਸਦੀ ਦੀਆਂ ਮੂਰਤੀਆਂ ਨੇ, ਜਿਹੜੀਆਂ ਕਿ ਗਿਆਰ੍ਹਵੀਂ ਸਦੀ ਦੇ ਸ਼ੁਰੂ ਦੇ ਵਿੱਚ ਮਹਿਮੂਦ ਗਜ਼ਨਵੀ ਦੇ ਹਮਲਿਆਂ ਦੇ ਸਮੇਂ ਤਬਾਹ ਕੀਤੀਆਂ ਗਈਆਂ। Abhaneri ਦਾ ਬਹੁਤ ਸ਼ਾਨਦਾਰ ਮੰਦਿਰ ਹਰਸ਼ਿਤ ਮਾਤਾ ਦਾ ਅਤੇ Chand Baori ਅਤੇ ਇਸ ਦੇ ਗਲਿਆਰੇ, ਇਹ ਉਸ ਸਮੇਂ ਹਮਲਿਆਂ ਦੇ ਵਿੱਚ ਤਬਾਹ ਹੋਏ, ਪਰ ਅੱਜ ਵੀ ਤੁਹਾਨੂੰ ਮੂਰਤੀਆਂ ਮਿਲ ਜਾਣਗੀਆਂ ਖਿਲਰੀਆਂ ਹੋਈਆਂ। ਅਤੇ ਚਲੋ ਆਪਾਂ ਜਾ ਕੇ ਕਰਦੇ ਹਾਂ ਇਹਨਾਂ ਮੂਰਤੀਆਂ ਦੇ ਦਰਸ਼ਨ। ਇੱਥੇ ਮਹਿਸ਼ਾਸੁਰ ਮਰਦਨੀ, ਦੁਰਗਾ ਦੇਵੀ, ਸ਼ਿਵ ਪਾਰਵਤੀ, ਅਰਧਨਾਰੀਸ਼ਵਰ, ਬਹੁਤ ਸਾਰੇ ਦੇਵੀ ਦੇਵਤਿਆਂ ਦੀਆਂ ਜਿਹੜੀਆਂ ਮੂਰਤਾਂ ਨੇਗੀਆਂ ਉਹ ਤੁਹਾਨੂੰ ਮਿਲ ਜਾਣਗੀਆਂ। ਇਹ ਪਰ ਅੱਜ ਵੀ ਆਪਣੇ ਖੰਡਿਤ ਰੂਪ ਦੇ ਵਿੱਚ ਨੇ, ਟੁੱਟੇ ਹੋਏ ਨੇ। ਮੰਦਿਰ ਦੇ ਵਿੱਚ ਜਦੋਂ ਅਸੀਂ ਜਾ ਕੇ ਦੇਖਦੇ ਹਾਂ, ਉੱਥੇ ਵੀ ਬਹੁਤ ਸਾਰੀਆਂ ਮੂਰਤੀਆਂ ਨੇ ਜਿਹੜੀਆਂ ਉਹ ਖਿਲਰੀਆਂ ਤੁਹਾਨੂੰ ਨਜ਼ਰ ਆ ਜਾਣਗੀਆਂ, ਪਰ ਇਹ ਸਾਰੀਆਂ ਅੱਠਵੀਂ ਨੌਵੀਂ ਸਦੀ ਦੀਆਂ ਨੇ। ਬਹੁਤ ਸ਼ਾਨਦਾਰ ਪਿੱਲਰ ਤੁਸੀਂ ਦੇਖ ਸਕੋ, ਆਹ ਦੇਖੋ ਬਹੁਤ ਕਮਾਲ ਦਾ ਜਿਹੜਾ ਇੰਨਾ ਬਰੀਕੀ ਦੇ ਵਿੱਚ ਕੰਮ ਕੀਤਾ ਗਿਆ ਸੀ ਉਹਨਾਂ ਸਮਿਆਂ ਦੇ ਵਿੱਚ ਕਾਰੀਗਰਾਂ ਵੱਲੋਂ। ਚਲੋ ਆਪਣਾ ਗਾਈਡ ਦੱਸਦੇ ਆ। ਇਹ ਵੀ ਰੈੱਡ ਸੈਂਡਸਟੋਨ ਕੀ ਹੈ? ਰੈੱਡ ਸੈਂਡਸਟੋਨ
ये स्माइलिंग,
नहीं, ये है स्माइलिंग, ये फर्स्ट तो है साइलेंट, ये
ये स्माइल हो गया,
ਸਾਇਲੈਂਟ Hungary.
है स्माइल एंड ये है हंगरी, not Angry.
ठीक है।
ਸਾਰੀਆਂ ਪੁਰਾਣੀਆਂ ਮੂਰਤੀਆਂ ਇੱਥੋਂ ਲਿਜਾ ਕੇ ਜੈਪੁਰ ਦੇ ਅਜਾਇਬ ਘਰ ਦੇ ਵਿੱਚ ਰੱਖ ਦਿੱਤੀਆਂ ਗਈਆਂ ਨੇ। ਚਲੋ ਹੁਣ ਆਪਾਂ ਚੱਲਦੇ ਹਾਂ ਇਸ ਤੋਂ ਬਾਅਦ ਇੱਥੇ ਬਣਿਆ ਹਰਸ਼ਿਦ ਮਾਤਾ ਦਾ ਮੰਦਿਰ ਦੇਖਣ, ਕਿਉਂਕਿ ਹਰਸ਼ਿਦ ਮਾਤਾ ਦਾ ਮੰਦਿਰ ਦੇਖੇ ਬਿਨਾਂ Abhaneri ਦੀ ਯਾਤਰਾ ਅਧੂਰੀ ਹੈ, ਕਿਉਂਕਿ ਅੱਠਵੀਂ ਨੌਵੀਂ ਸਦੀ ਦਾ ਬਣਿਆ ਹਰਸ਼ਿਦ ਮਾਤਾ ਦਾ ਮੰਦਿਰ ਬਹੁਤ ਕਮਾਲ ਦਾ ਮੰਦਿਰ ਹੈ, ਜੋ ਕਿ ਬਿਲਕੁਲ ਬਾਵੜੀ ਦੇ ਸੌ ਮੀਟਰ ਦੀ ਦੂਰੀ ਤੇ ਹੈ। ਆਪਾਂ ਉਸ ਨੂੰ ਦੇਖਣ ਚੱਲਦੇ ਹਾਂ। ਇਸ ਨੂੰ ਦੇਖਾਂਗੇ ਅਗਲੇ ਬਲੌਗ ਦੇ ਵਿੱਚ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਧੰਨਵਾਦ ਜੀ। ਲੱਗੀ ਤਾਂ ਸ਼ੇਅਰ ਕਰੋ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਧੰਨਵਾਦ।